ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਜਵਾਹਰ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਕਰਦੇ ਪਏ ਹਾਂ। ਉਹਦੇ ਅਧੀਨ ਬੇਟਾ ਇੱਕ ਤਾਂ ਆਪਾਂ ਭਾਈ ਜੈਤਾ ਜੀ ਵਾਲੀ ਪੁਸਤਕ ਤੋਂ ਤਿਆਰੀ ਕਰਾਂਗੇ। ਇੱਕ ਬੇਟਾ ਮੈਂ ਪੰਜਵੀਂ ਦੇ ਗਣਿਤ ਦੀ ਸ਼ੁਰੂਆਤ ਕਰਨ ਜਾ ਰਿਹਾ ਤੁਹਾਡੀ ਟੈਕਸਟ ਬੁੱਕ ਦੇ ਉੱਤੋਂ, ਠੀਕ ਹੈ। ਤਾਂ ਪਹਿਲੇ ਅਧਿਆਏ ਦਾ ਪਹਿਲਾ ਸਵਾਲ ਆ ਜਿਹੜਾ ਉਹ ਬੇਟਾ ਆਪਾਂ ਦੇਖਣ ਲੱਗੇ, ਸ਼ੁਰੂ ਕਰਨ ਲੱਗੇ ਹਾਂ। ਤਾਂ ਧਿਆਨ ਦੇ ਨਾਲ ਬੇਟਾ, ਬਹੁਤ ਸੌਖਾ ਬੇਸਿਕ ਗੱਲਾਂ ਬਾਤਾਂ, ਪਰ ਇਹ ਆਉਣੀਆਂ ਚਾਹੀਦੀਆਂ, ਸਾਰਿਆਂ ਨੂੰ ਪਤਾ ਹੋਣੀਆਂ ਚਾਹੀਦੀਆਂ। ਤਾਂ ਪਹਿਲੇ ਸਵਾਲ 'ਚ ਕੀ ਕਹਿੰਦਾ ਪਿਆ? ਕਹਿੰਦਾ ਹੇਠ ਲਿਖੀਆਂ ਸੰਖਿਆਵਾਂ ਨੂੰ ਸ਼ਬਦਾਂ ਵਿੱਚ ਲਿਖੋ। ਠੀਕ ਹੈ ਬੇਟਾ। ਤਾਂ ਆ ਬੇਟਾ ਸੰਖਿਆਵਾਂ ਸ਼ਬਦਾਂ ਦੇ ਵਿੱਚ ਲਿਖਣੀਆਂ। ਅਸੀਂ ਕੀ ਕਰਦੇ ਹਾਂ ਬੇਟਾ, ਇਹ ਸੱਜੇ ਤੋਂ ਖੱਬੇ ਹੱਥ ਨੂੰ ਤਿੰਨ ਤਿੰਨ ਤੋਂ ਬਾਅਦ ਕੌਮਾ ਪਾ ਦਿੰਦੇ ਹਾਂ, ਫਿਰ ਸਾਨੂੰ ਸ਼ਬਦਾਂ 'ਚ ਲਿਖਣਾ। ਇੱਥੇ ਤਾਂ ਤਿੰਨਾਂ ਤੋਂ ਬਾਅਦ ਕੌਮਾ ਇੱਥੇ ਹੀ ਪੈ ਜਾਣਾ ਹੈ ਨਾ, ਇੱਧਰ ਕੋਈ ਹੈ ਨਹੀਂ ਸੰਖਿਆ। ਇੱਧਰ ਵੀ ਤਿੰਨਾਂ ਤੋਂ ਬਾਅਦ ਕੌਮਾ ਇੱਥੇ ਬਣ ਗਿਆ, ਠੀਕ ਹੈ ਬੇਟਾ। ਇੱਥੇ ਵੀ ਤਿੰਨਾਂ ਤੋਂ ਬਾਅਦ ਕੌਮਾ ਇੱਥੇ ਬਣ ਗਿਆ, ਇੱਥੇ ਤਿੰਨਾਂ ਤੋਂ ਬਾਅਦ ਕੌਮਾ ਇੱਥੇ ਬਣ ਗਿਆ। ਸਾਨੂੰ ਰਕਮਾਂ ਪੜ੍ਹਨੀਆਂ ਸੌਖੀਆਂ ਆ। ਤਿੰਨਾਂ ਤੋਂ ਬਾਅਦ ਕੌਮਾ ਇੱਥੇ, ਫਿਰ ਦੋ ਦੋ ਤੋਂ ਬਾਅਦ ਕੌਮਾ ਚੱਲਦਾ, ਉਹ ਵੱਡੀਆਂ ਰਕਮਾਂ 'ਚ ਆਪਾਂ ਦੇਖ ਲਵਾਂਗੇ। ਤਾਂ ਬੇਟਾ ਆ ਕੌਮੇ ਤੋਂ ਬਾਅਦ ਦੀਆਂ ਰਕਮਾਂ ਆਪਾਂ ਇਕੱਠੀਆਂ ਪੜ੍ਹਨੀਆਂ ਹੁੰਦੀਆਂ ਹਨ, ਕੌਮਿਆਂ ਦੇ ਵਿੱਚ ਰਕਮ ਇਕੱਠੀ ਪੜ੍ਹਨੀ ਹੁੰਦੀ, ਅੱਗੇ ਤੁਹਾਨੂੰ ਹੌਲੀ ਹੌਲੀ ਪਤਾ ਲੱਗਦਾ ਰਹੂਗਾ। ਤਾਂ ਬੇਟਾ ਇਹ ਸਵਾਲ ਨੂੰ ਅਸੀਂ ਹੱਲ ਕਰਦੇ ਹਾਂ। ਇਹ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ ਆ? 968 ਕੌਮੇ ਤੋਂ ਬਾਅਦ ਹੈ ਨਾ, ਇਕੱਠੇ ਲਿਖਣੇ ਆਪਾਂ। ਤਾਂ ਇਹ ਸਵਾਲ ਦਾ ਆਪਾਂ ਉੱਤਰ ਲਿਖਾਂਗੇ 968, ਠੀਕ ਹੈ ਬੇਟਾ। ਫਿਰ ਬੀ ਸਵਾਲ ਦਾ ਉੱਤਰ ਬੇਟਾ ਆ ਬੇਟਾ ਇਕਾਈ, ਦਹਾਈ, ਸੈਂਕੜਾ, ਹਜ਼ਾਰ। ਤਾਂ ਹਜ਼ਾਰ ਵਾਲੇ ਖਾਨੇ 'ਚ 6 ਆਉਂਦਾ ਪਿਆ, 6908। ਤਾਂ ਬੀ ਦਾ ਉੱਤਰ ਅਸੀਂ ਕੀ ਲਿਖਾਂਗੇ? 6908, ਠੀਕ ਹੈ ਬੇਟਾ। ਹੁਣ ਆ ਸੀ ਦਾ ਉੱਤਰ ਇਕਾਈ, ਦਹਾਈ, ਸੈਂਕੜਾ, ਹਜ਼ਾਰ, 1328। ਤਾਂ ਸੀ ਦਾ ਉੱਤਰ ਕੀ ਲਿਖਾਂਗੇ? 1000 1328, ਠੀਕ ਹੈ ਬੇਟਾ। ਮੇਰੇ ਖਿਆਲ ਪਤਾ ਲੱਗਦਾ ਪਿਆ ਤੁਹਾਨੂੰ। ਅੱਗੇ ਬੇਟਾ ਇਕਾਈ, ਦਹਾਈ, ਸੈਂਕੜਾ, ਹਜ਼ਾਰ, 9000 ਆ, ਤਿੰਨ ਰਕਮਾਂ ਇਕੱਠੀਆਂ, ਤਿੰਨ ਅੰਕ ਇਕੱਠੇ, 9002। ਤਾਂ ਡੀ ਪਾਰਟ ਦੇ ਵਿੱਚ ਅਸੀਂ ਕੀ ਲਿਖਾਂਗੇ? 9002, 9 9। ਅਤੇ ਡੀ ਪਾਰਟ ਦੇ ਵਿੱਚ ਬੇਟਾ ਇਕਾਈ, ਦਹਾਈ, ਸੈਂਕੜਾ, ਹਜ਼ਾਰ, 9000 ਆ 999, ਤਿੰਨ ਅੰਕ ਇਕੱਠੇ ਪੜਾਂਗੇ। ਤਾਂ ਈ ਪਾਰਟ ਦੇ ਵਿੱਚ 9000 9900 99। ਠੀਕ ਹੈ ਬੇਟਾ, ਤਾਂ ਇਹ ਸੀਗਾ ਬੇਟਾ ਇਹਦਾ ਪਹਿਲੇ ਸਵਾਲ ਦੇ ਬਾਕੀ ਪਾਰਟ ਸੀਗੇ ਇਹ, ਈ ਤੱਕ ਆਪਾਂ ਕਰ ਲਏ। ਹੁਣ ਬੇਟਾ ਅਸੀਂ ਇਹਦੇ ਸਵਾਲ ਨੰਬਰ 2 ਦੇ ਉੱਤੇ ਪਹੁੰਚ ਗਏ। ਤਾਂ ਸਵਾਲ ਨੰਬਰ 2 ਨੂੰ ਵੀ ਬੇਟਾ ਧਿਆਨ ਦੇ ਨਾਲ ਦੇਖਣਾ ਅਸੀਂ, ਠੀਕ ਹੈ, ਤੇ ਫਿਰ ਆਪਾਂ ਇਹਦਾ ਉੱਤਰ ਦੇਣਾ ਹੈ। ਠੀਕ ਹੈ, ਕਹਿੰਦਾ ਹੇਠ ਲਿਖੀਆਂ ਸੰਖਿਆਵਾਂ ਨੂੰ ਅੰਕਾਂ ਵਿੱਚ ਲਿਖੋ। ਤਾਂ 678, ਇੱਥੇ ਬੇਟਾ ਤੁਸੀਂ ਨਾ ਇਹੀ ਸਿੱਧਾ ਹੀ ਭਰ ਲਓ, ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ। ਜਿਹਦੇ ਥੱਲੇ ਥੱਲੇ ਆਈ ਚੱਲੂਗਾ ਉਹ ਥੱਲੇ 678। ਆਹ ਸੈਂਕੜਾ ਇੱਥੇ ਆ ਗਿਆ ਬੇਟਾ 678, ਆ ਦਹਾਈ 7 ਆ ਗਿਆ 78। ਆਹ ਸੰਖਿਆ ਬੇਟਾ ਬਣ ਗਈ ਸਾਡੇ ਕੋਲੇ 678। ਠੀਕ ਹੈ ਬੇਟਾ, ਇਸੇ ਤਰ੍ਹਾਂ 4006, ਤਾਂ ਹਜ਼ਾਰ ਵਾਲਾ ਖਾਨਾ ਆਹ ਆ ਗਿਆ ਬੇਟਾ, ਤਾਂ ਇਹਦੇ ਥੱਲੇ ਆਪਾਂ ਲਿਖਾਂਗੇ 4006। ਤਾਂ ਇਹਦਾ ਮਤਲਬ ਸੈਂਕੜਾ ਕੋਈ ਨਹੀਂ, ਦਹਾਈ ਕੋਈ ਨਹੀਂ, 6, ਜਿੱਥੇ ਕੁਛ ਨਹੀਂ ਉੱਥੇ 0 0 ਤੇ ਆਹ 6 ਆ ਗਿਆ। ਠੀਕ ਹੈ ਬੇਟਾ, ਗੱਲ ਸਮਝ ਲੱਗ ਗਈ? ਤਾਂ ਤਿੰਨਾਂ ਤੋਂ ਬਾਅਦ ਕੌਮਾ ਲਾ ਦਿੰਦੇ, ਇਹ ਬਣ ਗਿਆ 4006। ਅੱਗੇ 9090, ਤਾਂ 9000, ਹਜ਼ਾਰ ਵਾਲੇ ਖਾਨੇ ਦੇ ਵਿੱਚ 9 90 ਹੈ ਨਾ, ਸੈਂਕੜਾ ਕੋਈ ਨਹੀਂ, ਆ ਨਾਇਆ ਬਿੰਦੀ, 9090 ਆ ਗਿਆ ਬੇਟਾ। ਠੀਕ ਹੈ, ਤੇ ਇੱਧਰਲੀਆਂ ਵੀ ਰਕਮਾਂ ਆਪਾਂ ਇੱਧਰ ਲਿਖਣੇ। 1700, ਤਾਂ ਹਜ਼ਾਰ ਵਾਲੇ ਖਾਨੇ ਦੇ ਵਿੱਚ 1 ਬੇਟਾ, ਕੌਮਾ ਲਾ ਕੇ 700, ਆ 7 ਤੇ ਆ 100, 1700 ਬਣ ਗਿਆ। ਤੇ ਲਾਸਟ ਹੈਗਾ 8886, ਹਜ਼ਾਰ ਵਾਲੇ ਖਾਨੇ 'ਚ ਬੇਟਾ 8000 ਹੈ ਨਾ, 886। ਲਓ ਬੇਟਾ, ਇਹਦੇ ਨਾਲ ਹੀ ਬੇਟਾ ਸਵਾਲ 8886 ਆ ਬੇਟਾ ਆਪਾਂ ਅੰਕਾਂ ਦੇ ਵਿੱਚ ਲਿਖ ਲਿਆ ਡੀ ਤੱਕ। ਸਵਾਲ ਨੰਬਰ 2 ਆ ਜਿਹੜਾ, ਇਹਦੇ ਨਾਲ ਇਹ ਵੀ ਕੰਪਲੀਟ ਹੋ ਗਿਆ। ਤੇ ਬੇਟਾ ਅਗਲਾ 3 ਨੰਬਰ ਸਵਾਲ ਆ ਜਿਹੜਾ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।